ਜਿਹੜਾ ਦਲ ਬਦਲੂਆਂ ਦਾ ਤੁਸੀਂ ਜਲੰਧਰ ਜਿਮਨੀ ਚੋਣ ਦੀ ਗੱਲ ਕਰ ਰਹੇ ਹੋ ਜੀ, ਇਹ ਟ੍ਰੈਂਡ ਕੋਈ ਨਵਾਂ ਨਹੀਂ ਰਹਿ ਗਿਆ ਹੁਣ ਤਾਂ ਜੀ। ਜਿਵੇਂ ਆਪਾਂ ਪਿੱਛੇ ਹੁਣੇ ਹੋਈਆਂ ਲੋਕ ਸਭਾ ਦੀਆਂ ਇਲੈਕਸ਼ਨਾਂ ਦੀ ਗੱਲ ਕਰੀਏ ਤਾਂ ਉਸ ਟਾਈਮ ਇਹ ਟ੍ਰੈਂਡ ਜਿਹੜਾ ਹੈ ਉਹ ਸਿਖਰਾਂ ਆਲਮੋਸਟ ਛੂਹ ਗਿਆ ਹੈ ਜੀ। ਇਕੱਲੇ ਪੰਜਾਬ 'ਚ ਹੀ ਨਹੀਂ ਛੂਹਿਆ ਹੈ, ਪੂਰੇ ਭਾਰਤ ਦੀ ਆਪਾਂ ਰਾਜਨੀਤੀ ਦੇਖੀਏ ਤਾਂ ਹਰ ਸਟੇਟ ਦੇ ਵਿੱਚ ਹੀ ਲਗਭਗ ਦਲ ਬਦਲੂ ਜਿਹੜੇ ਕੈਂਡੀਡੇਟ ਨੇ ਉਹਨਾਂ ਦੀ ਗਿਣਤੀ ਦੇ ਵਿੱਚ ਕਾਫੀ ਇਜ਼ਾਫਾ ਹੋਇਆ ਹੈ ਜੀ।
ਹੂੰ ਹੂੰ
ਜੇ ਇਹਨੂੰ ਆਪਾਂ ਥੋੜ੍ਹਾ ਜਿਹਾ ਹੋਰ, ਜੇ ਤੁਹਾਡੇ ਕੋਲ ਕੁਝ ਸਮਾਂ ਹੈ, ਇਹ ਟ੍ਰੈਂਡ, ਇਹਦਾ ਰੁਝਾਨ ਦਾ ਜੇ ਪਿਛੋਕੜ ਜਾਣਨ ਦੀ ਕੋਸ਼ਿਸ਼ ਕਰਨੀ ਹੈ ਤਾਂ ਮੈਂ ਵਿਸਥਾਰ ਕਰ ਸਕਦਾ ਹਾਂ ਜੇ ਤੁਹਾਡੀ।
ਹਾਂ ਹਾਂ
ਦੇਖੋ, ਜੋ ਆਪਣੇ ਰਾਜਨੀਤੀ ਦੇ ਵਿੱਚ ਜੋ ਰਾਜਨੇਤਾ ਦਾ ਵਿਹਾਰ ਹੈ ਜਾਂ ਵਰਤਾਵਾ ਹੈ ਜੀ, ਉਹ ਆਪਣੇ ਸਮਾਜ ਦਾ ਹੀ ਇੱਕ ਪ੍ਰਤੀਬਿੰਬ ਜਾਂ ਪਰਛਾਵਾਂ ਹੈ ਆਪਾਂ ਕਹਿ ਸਕਦੇ ਹਾਂ ਜੀ।
ਜੀ।
ਅੱਜ ਤੋਂ 25-30 ਪਹਿਲਾਂ ਦਾ ਜੇ ਤੁਸੀਂ ਸਮਾਜਿਕ ਦੀ ਜਾਂ ਨੈਤਿਕ ਕਦਰਾਂ ਕੀਮਤਾਂ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਲੋਕ ਕੀ ਕਹਿਣਗੇ ਜਾਂ ਅੱਖ ਦੀ ਸ਼ਰਮ ਜਿਹੜੀ ਹੈ ਨਾ, ਉਹਦਾ ਇੱਕ ਫੈਕਟਰ ਦਾ ਬਹੁਤ ਵੱਡਾ ਰੋਲ ਮੰਨਿਆ ਜਾਂਦਾ ਸੀ ਕਿ ਅਸਰ ਹੁੰਦਾ ਸੀਗਾ ਜੀ।
ਹੂੰ ਓਕੇ।
ਟਾਈਮ ਬੀਤਣ ਦੇ ਨਾਲ ਨਾਲ ਚਾਹੇ ਉਹ ਆਪਾਂ ਉਹਨੂੰ ਕਹੀਏ ਜੀ ਅਰਬਨਾਈਜੇਸ਼ਨ ਕਹਿ ਲਓ ਜਾਂ ਪ੍ਰਵਾਸੀ ਪੁਣਾ ਕਹਿ ਲਓ ਆਪਣਾ ਜਾਂ ਪੱਛਮੀ ਸੱਭਿਅਤਾ ਦਾ ਪ੍ਰਚਲਨ, ਇਹਦੇ ਬਹੁਤ ਫੈਕਟਰ ਨੇ।
ਹੂੰ
ਹੌਲੀ ਹੌਲੀ ਉਹ ਜਿਹੜਾ ਨਿਗਾਰ ਹੈ ਆਉਂਦਾ ਗਿਆ ਤੇ ਇਸ ਦੋਨੇ ਚੀਜ਼ਾਂ ਦਾ, ਅੱਖ ਦੀ ਸ਼ਰਮ ਤੇ ਲੋਕ ਕੀ ਕਹਿਣਗੇ, ਉਹ ਪ੍ਰਭਾਵ, ਉਹ ਫੈਕਟਰ ਜਿਹੜਾ ਹੈ ਆਲਮੋਸਟ ਖਤਮ ਹੋ ਗਿਆ ਜੀ।
ਓਕੇ।
ਇਸੇ ਤਰ੍ਹਾਂ ਜੇ ਆਪਾਂ ਰਾਜਨੀਤੀ ਦੇ ਵਿੱਚ ਦੇਖੀਏ, ਪਹਿਲਾਂ ਅੱਜ ਤੋਂ ਜੇ 25-30 ਸਾਲ ਪਹਿਲਾਂ ਦੇਖੀਏ, ਹਲਕੇ ਦੇ ਵਿੱਚ ਦੋ ਪਾਰਟੀਆਂ, ਜੇ ਪੰਜਾਬ ਦੀ ਐਗਜ਼ਾਮਪਲ ਲੈ ਲਈਏ, ਹੁੰਦੀਆਂ ਸੀ ਪੱਕੀਆਂ, ਉਹਦੇ ਕੈਂਡੀਡੇਟ ਵੀ ਪੱਕੇ ਹੁੰਦੇ ਸੀਗੇ ਜੀ।
ਹੂੰ ਜੀ।
ਤੇ ਉਹਨਾਂ ਦੇ ਫਾਲੋਅਰਾਂ ਦੀ ਜੇ ਆਪਾਂ ਗੱਲ ਕਰੀਏ, ਕਾਡਰ ਦੀ ਗੱਲ ਕਰੀਏ, ਉਹ ਵੀ ਆਲਮੋਸਟ ਸਭ ਨੂੰ ਪਤਾ ਹੁੰਦਾ ਸੀ ਕਿ ਇਹ ਅਕਾਲੀ ਪਰਿਵਾਰ ਹੈ ਜਾਂ ਇਹ ਕਾਂਗਰਸੀ ਪਰਿਵਾਰ ਹੈ ਜੀ, ਉਹ ਪੱਕੇ ਹੁੰਦੇ ਸੀਗੇ।
ਹੂੰ ਜੀ ਜੀ
ਪਰ ਟਾਈਮ ਦੇ ਨਾਲ ਹੌਲੀ ਹੌਲੀ ਪੈਣ ਦੇ ਨਾਲ ਜਿਹੜਾ ਕੁਝ ਕੰਮ ਫਿਰ ਆਪਾਂ ਕਹਿੰਦੇ ਕੈਡਰ ਦਾ ਹੋਣਾ ਹੁੰਦਾ ਸੀ, ਉਹ ਸਿਫਾਰਿਸ਼ ਤੋਂ ਪੈਸੇ ਵੱਲ ਨੂੰ ਵਧਣ ਲੱਗ ਗਿਆ।
ਜੀ।
ਤੇ ਉਸ ਦੇ ਨਾਲ ਹੀ ਵਰਕਰਾਂ ਦਾ ਟੁੱਟਣਾ ਜਿਹੜਾ ਹੈ ਉਹ ਸ਼ੁਰੂ ਹੋ ਗਿਆ ਜੀ। ਲੋਕਾਂ ਦੇ ਵਿੱਚ ਇਹ ਧਾਰਨਾ ਆਈ ਕਿ ਜੇ ਕੰਮ ਹੀ ਪੈਸੇ ਨੇ ਕਰਨਾ ਹੈ ਤੇ ਆਪਾਂ ਇੱਕ ਦੂਜੇ ਨਾਲ ਵੈਰ ਕਿਉਂ ਪਾਈਏ ਜਾਂ ਇੰਨਾ ਉੱਪਰ ਹੋ ਕੇ ਉੱਭਰਵੇਂ ਢੰਗ ਨਾਲ ਕਿਉਂ ਕਿਸੇ ਨੂੰ ਫੋਲੋ ਕਰੀਏ। ਸੋ ਕਾਡਰ ਦਾ,
ਪਰ ਹਰਕਿਰਨ, ਇਹ ਦੱਸੋ ਕਿ ਜੋ ਹੋ ਰਿਹਾ ਵਾ ਇਹਦਾ ਸਾਡੀ ਲੋਕਤੰਤਰ ਤੇ ਕੀ ਅਸਰ ਹੋ ਰਿਹਾ?
ਹਾਂਜੀ, ਲੋਕਤੰਤਰ ਤੇ ਤਾਂ ਇਹਦਾ ਜੋ ਅਸਰ ਹੈ ਜੀ ਬਹੁਤ ਹੀ ਭੈੜਾ ਅਸਰ ਹੈ, ਔਰ ਇਹਦੇ ਜੋ ਉਲਟੇ ਇਹਦੇ ਪ੍ਰਤੀਕਰਮ ਨੇ ਉਹ ਵੀ ਤੁਸੀਂ ਜੇ ਦੇਖੋ ਤਾਂ ਆਉਣੇ ਸ਼ੁਰੂ ਹੋ ਗਏ ਨੇ ਜੀ।
ਹੂੰ ਹੂੰ
ਜੇ ਤੁਸੀਂ ਜਲੰਧਰ ਦੀ ਹੀ ਗੱਲ ਕਰੋ ਤਾਂ ਲੋਕ ਸਭਾ ਦੇ ਵਿੱਚ ਲਗਭਗ ਜਿੰਨੇ ਵੀ ਜਿਹੜੇ ਦਲ ਬਦਲ ਵਾਲੇ ਕੈਂਡੀਡੇਟ ਸੀ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਹੈ ਜੀ।
ਹੂੰ ਰਾਈਟ।
ਤੇ ਜੇ ਤੁਸੀਂ ਦੇਸ਼ ਦੇ ਵਿੱਚ ਵੀ ਲੈ ਲਵੋ ਤਾਂ ਮਹਾਰਾਸ਼ਟਰ ਦੀ ਰਾਜਨੀਤੀ ਲੈ ਲਓ, ਉਹਦੇ ਵਿੱਚ ਵੀ ਦਲਾਂ ਦੀ ਜਿਹੜੀ ਟੁੱਟ ਭੱਜ ਸੀ ਜਾਂ ਦਲ ਬਦਲ ਦਾ ਸੀ, ਉਹਨੇ ਵੀ ਰਿਜ਼ਲਟ ਜਿਹੜੇ ਨੇ ਉਹ ਮਾੜੇ ਹੀ ਆਏ ਨੇ। ਸੋ ਜਿਹੜਾ,
ਪਰ ਹਰਕਿਰਨ ਜੀ, ਤੁਹਾਨੂੰ ਨਹੀਂ ਲੱਗਦਾ ਕਿ ਪਾਰਟੀਆਂ ਨੇ ਕੋਈ ਸਬਕ ਨਹੀਂ ਸਿੱਖਿਆ? ਉਸ ਤੋਂ ਬਾਅਦ ਜੋ ਜਲੰਧਰ ਦੇ ਰਿਜ਼ਲਟ ਆਏ ਆ, ਉਸ ਤੋਂ ਬਾਅਦ ਵੀ ਹੁਣ ਪਾਰਟੀਆਂ ਨੇ ਦਲ ਬਦਲੂ ਨੂੰ ਟਿਕਟਾਂ ਦੇ ਦਿੱਤੀਆਂ, ਆਪ ਨੇ ਔਰ ਭਾਜਪਾ ਨੇ।
ਹਾਂਜੀ, ਨਹੀਂ, ਉਹਦੇ ਵਿੱਚ ਦੋ ਚੀਜ਼ਾਂ ਨੇ ਜੀ। ਜੇ ਤੁਸੀਂ ਟਿਕਟਾਂ ਦੇਣ ਦੀ ਗੱਲ ਕਰਦੇ ਹੋ ਤਾਂ ਵਾਕਈ ਕੋਈ ਸਬਕ ਨਹੀਂ ਸਿੱਖਿਆ ਆਪਾਂ ਕਹਿ ਸਕਦੇ ਹਾਂ ਜੀ। ਤਾਂ ਮਹਿੰਦਰ ਭਗਤ ਨੇ ਜਿਹੜੇ ਉਹ ਬੀਜੇਪੀ ਦੇ ਇਲੈਕਸ਼ਨਾਂ ਪਿਛਲੀ ਵਾਰ 2022 ਚ ਲੜੇ ਸੀ, ਇਸ ਵਾਰ ਆਪ ਦੇ ਕੈਂਡੀਡੇਟ ਨੇ। ਸ਼ੀਤਲ ਅੰਗੁਰਾਲ ਜਿਹੜੇ ਨੇ ਉਹ ਆਪ ਤੋਂ ਜਿੱਤੇ ਸੀ, ਹੁਣ ਬੀਜੇਪੀ ਦੇ ਕੈਂਡੀਡੇਟ ਨੇ। ਪਰ ਜੇ ਤੁਸੀਂ ਕੱਲ ਪਰਸੋਂ ਹੀ ਸੁਖਜਿੰਦਰ ਰੰਧਾਵਾ ਜੀ ਦੀ ਇੰਟਰਵਿਊ ਸੁਣੋ ਤਾਂ ਉਹਨਾਂ ਨੇ ਇਸ ਕੋਸ਼ਿਸ਼ ਦਾ ਕਿ ਜੋ ਲੋਕ ਟੁੱਟ ਕੇ ਚਲੇ ਗਏ ਸੀ ਹੁਣ ਵਾਪਸ ਆਉਣ ਦੀ ਕੋਸ਼ਿਸ਼ ਕਰਨ, ਉਹਦਾ ਕਾਫੀ ਖੁੱਲ੍ਹ ਕੇ ਵਿਰੋਧ ਕੀਤਾ ਹੈ।
ਹੂੰ ਹੂੰ ਹੂੰ
ਨਹੀਂ ਜੀ, ਅਸੀਂ ਅੱਡੀ ਚੋਟੀ ਦਾ ਜ਼ੋਰ ਲਾਵਾਂਗੇ ਕਿ ਜਿਹੜੇ ਨੇਤਾ ਸਾਡੇ ਨਾਲ ਔਖੇ ਸਮੇਂ ਨਹੀਂ ਖੜੇ ਹੈ ਉਹਨਾਂ ਨੂੰ ਵਾਪਸ ਨਹੀਂ ਆਉਣ ਦੇਣਾ ਅਸੀਂ ਆਪਣੀ ਪਾਰਟੀ ਦੇ ਵਿੱਚ। ਬਟ ਜੇ ਅੱਜ ਦੀ ਤਾਜ਼ਾ ਖਬਰ ਵੱਲ ਹਰਿਆਣੇ ਵੱਲ ਤੁਸੀਂ ਦੇਖੋ ਤੇ ਕਿਰਨ ਚੌਧਰੀ ਜੀ, ਜੋ ਕਿ ਕਾਂਗਰਸ ਦੇ ਬਹੁਤ ਪੁਰਾਣੇ ਖਾਨਦਾਨ ਦੇ ਵਿੱਚੋਂ ਆਉਂਦੇ ਨੇ ਜੀ, ਉਹਨਾਂ ਦੀ ਖਬਰ ਹੈ ਕਿ ਸ਼ਾਇਦ ਉਹ ਕੱਲ ਸਵੇਰੇ ਬੀਜੇਪੀ ਜੁਆਇਨ ਕਰ ਰਹੇ ਨੇ। ਤੇ ਹਜੇ ਮਤਲਬ ਇਹ ਸਿਖਰ ਵੱਲ ਜਾ ਰਹੀ ਹੈ। ਹਜੇ ਲੈਸਨ ਸਿੱਖੇ ਨੇ, ਨਹੀਂ ਸਿੱਖੇ।
ਬਿਲਕੁਲ, ਪਰ ਇਹ ਜੇ ਇਹ ਟ੍ਰੈਂਡ, ਇਹ ਰੁਝਾਨ ਸਿਖਰ ਵੱਲ ਜਾ ਰਿਹਾ ਤੇ ਫਿਰ ਇਹਦਾ ਹੱਲ ਕੀ ਹੈ?
ਹਰ ਰੁਝਾਨ ਜਿਹੜਾ ਜੀ ਸਿਖਰ ਵੱਲ ਜਾਂਦਾ ਹੈ, ਉਸ ਤੋਂ ਲੋਕ ਜਿਹੜੇ ਨੇ ਥੋੜੀ ਦੇਰ ਬਾਅਦ ਬੇਮੁਖ ਹੋਣਾ ਸ਼ੁਰੂ ਹੋ ਜਾਂਦੇ ਨੇ। ਫਿਰ ਉਹ ਟ੍ਰੈਂਡ ਜਿਹੜਾ ਹੈ ਉਹ ਟੁੱਟ ਕੇ ਉਹ ਨਵੇਂ ਪਾਸੇ ਵੱਲ ਜਿਹੜਾ ਹੈ ਉਹ ਜਾਏਗਾ ਜੀ।
ਓਕੇ, ਸੋ ਲੋਕੀ ਫਿਰ ਟੁੱਟਣਗੇ ਔਰ ਫਿਰ ਨਵੇਂ ਪਾਸੇ ਨੂੰ ਰੁਝਾਨ ਕਰਨਗੇ।
ਹਾਂਜੀ, ਜਿਵੇਂ ਜਿਹੜਾ ਹੁਣ ਇਲੈਕਸ਼ਨ ਜਿਹੜੀ ਹੈ ਨਾ, ਜ਼ਮੀਨੀ ਇਮੋਸ਼ਨਲ ਜਿਹੜਾ ਹੈ ਕਨੈਕਟ ਉਸ ਤੋਂ ਜ਼ਿਆਦਾ ਤੇ ਸੋਸ਼ਲ ਮੀਡੀਆ ਤੇ ਫੈਕਟਰ ਦੇ ਉੱਪਰ ਹੀ ਜ਼ਿਆਦਾ ਲੜੀ ਜਾ ਰਹੀ ਹੈ। ਉਸ ਕਰਕੇ ਇਹ ਸੌਖਾ ਹੋ ਗਿਆ ਲੋਕਾਂ ਨੂੰ ਕਿ ਤੁਹਾਨੂੰ ਆਪਣੀ ਕਨਸਟੀਟਿਊਂਸੀ ਵੀ ਜਦੋਂ ਮਰਜ਼ੀ ਬਦਲ ਲਓ, ਦਲ ਜਦੋਂ ਮਰਜ਼ੀ ਬਦਲ ਲਓ, ਤੇ ਉਹ ਸੌਖਾ ਇਲੈਕਸ਼ਨ ਲੜਨਾ। ਪਰ ਜਿਵੇਂ ਜਿਵੇਂ ਜ਼ਮੀਨ ਦੇ ਉੱਤੇ ਜ਼ਿਆਦਾ ਇਹ ਇਲੈਕਸ਼ਨ ਲੜੀ ਜਾਵੇਗੀ, ਉਹ ਇਮੋਸ਼ਨਲ ਕਨੈਕਟ ਜਿਵੇਂ ਪਹਿਲਾਂ ਹੁੰਦਾ ਸੀ ਇਲੈਕਸ਼ਨਾਂ ਦੇ ਵਿੱਚ ਉਹ ਵਾਪਸ ਆਏਗਾ ਜੀ, ਤੇ ਓਨਾ ਹੀ ਇਹ ਔਖਾ ਹੋ ਜਾਏਗਾ।
ਸੋ ਇਸ ਟ੍ਰੈਂਡ ਨੂੰ ਲੋਕ ਹੀ ਬਦਲ ਸਕਦੇ ਆ।
ਹਾਂਜੀ,
ਇਸ ਟ੍ਰੈਂਡ ਨੂੰ, ਇਸ ਰੁਝਾਨ ਨੂੰ, ਦਲ ਬਦਲੂਆਂ ਦੀ ਜਿਹੜੀ ਐਕਸੈਪਟੈਂਸ ਹੈ, ਇਹਨੂੰ ਲੋਕ ਹੀ ਨਕਾਰ ਸਕਦੇ, ਲੋਕ ਹੀ ਬਦਲ ਸਕਦੇ ਇਸ ਟ੍ਰੈਂਡ ਨੂੰ।
ਲੋਕਤੰਤਰ ਦੇ ਵਿੱਚ ਜੀ ਲੋਕਾਂ ਦੇ ਕੋਲ ਹੀ ਸਾਰੀ ਪਾਵਰ ਹੈ। ਜੋ ਟ੍ਰੈਂਡ, ਜੋ ਸਜ਼ਾ ਉਹਨਾਂ ਨੇ ਕਿਸੇ ਨੂੰ ਦੇਣੀ ਹੈ ਉਹ ਵੀ ਇੱਥੇ ਹੀ ਦਿੱਤੀ ਜਾਣੀ ਹੈ, ਵੋਟਾਂ ਦੇ ਥਰੂ ਹੀ ਦਿੱਤੀ ਜਾਣੀ ਹੈ। ਜੋ ਕਿਸੇ ਨੂੰ ਇਨਾਮ ਦਿੱਤਾ ਜਾਣਾ ਹੈ, ਚਾਹੇ ਕੰਮ ਕੀਤੇ ਦਾ, ਚਾਹੇ ਉਹਦੀ ਆਪਾਂ ਕਹਿ ਲਈਏ ਕਿ ਲਾਇਲਟੀ ਦਾ, ਉਹ ਵੀ ਇਲੈਕਸ਼ਨਾਂ ਦੇ ਵਿੱਚ ਹੀ ਦਿੱਤਾ ਜਾਣਾ ਜੀ, ਵੋਟਾਂ ਦੇ ਰੂਪ 'ਚ ਲੋਕਾਂ ਵੱਲੋਂ ਹੀ ਦਿੱਤਾ ਜਾਣਾ ਹੈ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।